ਨਵੇਂ ਸ਼ਹਿਰ ਦੀ ਕੁੜੀ ਨੇ UPSC 'ਚ ਝੰਡੇ ਗੱਡੇ ਅਤੇ ਮਿਹਨਤ ਨਾਲ ਪ੍ਰੀਖਿਆਵਾਂ 'ਚ ਹਾਸਲ ਕੀਤਾ ਹੈ 30ਵਾਂ ਸਥਾਨ। ਤੁਹਾਨੂੰ ਦੱਸ ਦਈਏ ਕਿ ਲੜਕੀਆਂ ਨੇ ਹਰ ਥਾਂ ਮੱਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਅਜਿਹਾ ਕੋਈ ਖੇਤਰ ਨਹੀਂ ਰਿਹਾ ਜਿੱਥੇ ਕੁੜੀਆਂ ਪਿੱਛੇ ਹੋਣ, ਸਗੋਂ ਹਰ ਥਾਂ ਕੁੜੀਆਂ ਛਾਈਆਂ ਹੋਈਆਂ ਨੇ। ਐਵੇਂ ਹੀ ਪਟਿਆਲਾ ਦੀ ਡਾਕਟਰ ਗੁਰਲੀਨ ਕੌਰ ਨੇ ਆਪਣੀ ਸਫਲਤਾ ਦੇ ਝੰਡੇ ਗੱਡੇ ਨੇ। ਉਸਨੇ UPSC ਦੀ ਪ੍ਰੀਖਿਆਵਾਂ 'ਚ 30ਵਾਂ ਰੈਂਕ ਹਾਸਲ ਕੀਤਾ ਹੈ। ਗੁੱਡ ਅਰਥ ਕਲੋਨੀ ਪਟਿਆਲਾ ਵਾਸੀ ਡਾਕਟਰ ਗੁਰਲੀਨ ਕੌਰ ਮੌਜੂਦਾ ਸਮੇਂ ਨਵਾਂ ਸ਼ਹਿਰ ਵਿਖੇ ਸਹਾਇਕ ਕਮਿਸ਼ਨਰ ਵਜੋਂ ਸੇਵਾਵਾਂ ਨਿਭਾ ਰਹੀ ਹੈ। UPSC ਵਿੱਚ 30ਵਾਂ ਰੈਂਕ ਹਾਸਲ ਕਰਨ ਵਾਲੀ ਡਾਕਟਰ ਗੁਰਲੀਨ ਕੌਰ ਨੇ PCS ਵਿੱਚ 9ਵਾਂ ਰੈਂਕ ਹਾਸਲ ਕੀਤਾ ਸੀ। ਡਾਕਟਰ ਗੁਰਲੀਨ ਕੌਰ ਨੇ ਆਪਣੀ ਚੌਥੀ ਕੋਸ਼ਿਸ਼ 'ਚ ਇਹ ਮੁਕਾਮ ਹਾਸਲ ਕੀਤਾ ਹੈ। ਇਸ ਤੋਂ ਪਹਿਲਾਂ 2000 ਵਿੱਚ ਉਸਨੇ PCS ਦੀ ਪ੍ਰੀਖਿਆਵਾਂ ਵਿੱਚ 6ਵਾਂ ਰੈਂਕ ਹਾਸਲ ਕੀਤਾ ਸੀ। ਆਪਣੀ ਯਾਤਰਾ ਨੂੰ ਸਾਂਝਾ ਕਰਦਿਆਂ ਡਾਕਟਰ ਗੁਰਲੀਨ, YPS Patiala ਦੀ ਸਾਬਕਾ ਵਿਦਿਆਰਥਣ ਨੇ ਦੱਸਿਆ ਕਿ ਉਸ ਦੀ ਸ਼ੁਰੂਆਤੀ ਇੱਛਾਵਾਂ ਦਵਾਈਆਂ ਵਿੱਚ ਕਰੀਅਰ ਤੇ ਕੇਂਦਰਿਤ ਸਨ, ਜੋ ਉਸਦੇ ਮਾਤਾ ਡਾਕਟਰ ਬਲਵਿੰਦਰ ਕੌਰ ਮਾਨ, ਇੱਕ ਸੇਵਾਮੁਕਤ ਜ਼ਿਲ੍ਹਾ ਹੋਮਿਓਪੈਥਿਕ ਅਫਸਰ ਵੱਲੋਂ ਪ੍ਰੇਰਿਤ ਸੀ। ਉਹ ਆਪਣੀ ਪ੍ਰਾਪਤੀ ਦਾ ਸਿਹਰਾ ਨਾ ਸਿਰਫ ਉਸਦੇ ਨਿੱਜੀ ਦ੍ਰਿੜ ਇਰਾਦੇ ਨੂੰ ਦਿੰਦੀ ਹੈ, ਸਗੋਂ ਉਸਦੇ ਪਰਿਵਾਰ, ਸਲਾਹਕਾਰ, ਸਹਿਕਰਮੀਆਂ ਦੇ ਸਮਰਥਨ ਨੂੰ ਵੀ ਦਿੰਦੀ ਹੈ। ਡਾਕਟਰ ਗੁਰਲੀਨ ਕੌਰ ਯਾਦਵਿੰਦਰਾ ਪਬਲਿਕ ਸਕੂਲ ਅਤੇ ਪਟਿਆਲਾ ਦੇ ਸਕਾਲਰ ਫੀਲਡਸ ਪਬਲਿਕ ਸਕੂਲ ਵਿੱਚ ਪੜ੍ਹਾਈ ਕੀਤੀ ਹੈ। ਉਸ ਤੋਂ ਬਾਅਦ ਉਸਨੇ ਪੰਜਾਬ ਇੰਸਟੀਚਿਊਟ ਆਫ ਮੈਡੀਕਲ ਸਾਇੰਸ ਜਲੰਧਰ ਤੋਂ MBBS ਕੀਤੀ। UPSC ਮੁੱਖ ਪ੍ਰੀਖਿਆ ਵਿੱਚ ਉਹਨਾਂ ਨੇ ਦਰਸ਼ਨ ਨੂੰ ਆਪਣੇ ਵਿਸ਼ੇ ਵਜੋਂ ਚੁਣਿਆ ਅਤੇ ਆਪਣੀ ਇੰਟਰਵਿਊ ਦੌਰਾਨ ਵੱਖ-ਵੱਖ ਦਾਰਸ਼ਨਿਕ ਵਿਸ਼ਿਆਂ ਤੇ ਸਵਾਲ ਪੁੱਛੇ। ਨਾਲ ਹੀ ਪੰਜਾਬ ਨਵਿਆਉਣਯੋਗ ਊਰਜਾ ਅਤੇ ਜਲਵਾਯੂ ਤਬਦੀਲੀ ਸੰਬੰਧੀ ਮੁੱਦਿਆਂ ਤੇ ਚਰਚਾ ਵੀ ਕੀਤੀ। ਇੱਦਾਂ ਦੀ ਹੋਰ ਵੀ ਅਪਡੇਟਸ ਜਾਣਨ ਦੇ ਲਈ ਜੁੜੇ ਰਹੋ ONDUTYPUNJAAB LIVE ਦੇ ਨਾਲ ਤੇ ਕਮੈਂਟਸ ਬਾਕਸ ਦੇ ਰਾਹੀਂ ਤੁਸੀਂ ਦੱਸੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ।